ਦਾਸਤਾਨ ਸ਼ਹਾਦਤ ਨੂੰ ਸੁਣਾਉਂਦਿਆਂ ਹੋਇਆਂ, ਪੜਾਅ ਦਰ ਪੜਾਅ ਪਾਰ ਕਰਦਿਆਂ ਹੋਇਆਂ ਅੱਜ ਜਿਹੜੇ ਪੜਾਅ ਤੇ ਹੁਣ ਅਸੀਂ ਪਹੁੰਚੇ ਹਾਂ, ਇਸ ਨੂੰ ਗੁਰਦੁਆਰਾ Bibangarh Sahib ਕਿਹਾ ਜਾਂਦਾ ਹੈ। ਇਹ ਉਹ ਥਾਂ ਹੈ ਜਿੱਥੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦਾ ਬਵਾਨ ਸਜਾਇਆ ਗਿਆ ਸੀ। ਇੱਥੋਂ ਹੀ ਉਹਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੱਕ ਲੈ ਕੇ ਜਾਇਆ ਗਿਆ ਸੀ। ਜਦ ਸਰਹੰਦ ਦੀ ਨੀਹਾਂ ਦੇ ਵਿੱਚ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ, ਮਾਤਾ ਗੁਜਰੀ ਜੀ ਠੰਡਾ ਬੁਰਜ ਦੇ ਵਿੱਚ ਆਪਣੇ ਸਵਾਸ ਤਿਆਗ ਜਾਂਦੇ ਨੇ, ਉਸ ਤੋਂ ਬਾਅਦ ਉਹਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਹੰਸਲਾ ਨਦੀ ਦੇ ਕੰਢੇ ਇਸੇ ਥਾਂ ਤੇ ਜੰਗਲ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਜਿਸ ਤੋਂ ਬਾਅਦ ਆਖਿਰਕਾਰ ਜਦ ਸਿੱਖਾਂ ਨੂੰ ਪਤਾ ਲੱਗਦਾ ਹੈ, ਕੁਝ ਗੁਰਸਿੱਖ ਇਕੱਠੇ ਹੁੰਦੇ ਨੇ, ਦੀਵਾਨ ਟੋਡਰਮੱਲ ਇਕੱਠੇ ਹੁੰਦੇ ਨੇ, ਤਾਂ ਇਸੇ ਥਾਂ ਤੋਂ ਉਹਨਾਂ ਦਾ ਬਵਾਨ ਸਜਾਇਆ ਜਾਂਦਾ ਹੈ। ਆਓ ਦਰਸ਼ਨ ਕਰਦੇ ਹਾਂ ਉਸ ਥਾਂ ਦੇ। ਸੋ ਕਹਿੰਦੇ ਨੇ ਕਿ ਉਸ ਸਮੇਂ ਇਹ ਸਾਰਾ ਇੱਕ ਜੰਗਲ ਸੀਗਾ, ਜੰਗਲ ਦਾ ਇਲਾਕਾ ਸੀ, ਜੰਗਲ ਦਾ ਏਰੀਆ ਸੀ ਸਾਰਾ, ਜਿੱਥੇ ਉਸ ਸਮੇਂ ਇਸ ਕਰਕੇ ਮ੍ਰਿਤਕ ਦੇਹਾਂ ਨੂੰ ਸੁੱਟਿਆ ਗਿਆ ਸੀ ਕਿ ਉਹਨਾਂ ਨੂੰ ਜੰਗਲੀ ਜਾਨਵਰ ਖਾ ਜਾਣਗੇ, ਉਹਨਾਂ ਦਾ ਜਿਹੜੇ ਮ੍ਰਿਤਕ ਦੇਹਾਂ ਉਹਨਾਂ ਹੋਰ ਵੀ ਦੁਰਗਤੀ ਹੋਵੇ। ਪਰ ਉਸ ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ। ਅੱਜ ਉਸ ਜੰਗਲ ਦਾ ਜਿਹੜਾ ਆ ਪੂਰਾ ਅਸੀਂ ਕਹਿ ਸਕਦੇ ਔਰਾ ਬਦਲ ਚੁੱਕਿਆ, ਪੂਰੀ ਤਸਵੀਰ ਬਦਲ ਚੁੱਕੀ ਆ। ਅੱਜ ਭਾਰੀ ਇਕੱਠ ਰਹਿੰਦਾ ਜੰਗਲਾਂ ਦਾ। ਬਿਲਕੁਲ ਜਿਹੜਾ ਸਰਹੰਦ ਦਾ ਨਵਾਬ ਦਾ ਕਿਲ੍ਹਾ ਸੀ, ਉਸ ਦੇ ਨਾਲ ਹੀ ਹੰਸਲਾ ਨਦੀ ਵਹਿੰਦੀ ਸੀ। ਉਸ ਨਦੀ ਦੇ ਬਿਲਕੁਲ ਜਿਹੜਾ ਨਾਲ ਇਹ ਸਾਰਾ ਜੰਗਲ ਮੌਜੂਦ ਸੀ, ਕਿਉਂਕਿ ਕਿਲ੍ਹਾ ਸੀ, ਕਿਲ੍ਹਾ ਇੱਕ ਵਿਸ਼ਾਲ ਕਿਲ੍ਹਾ ਸੀਗਾ ਅਤੇ ਇੱਥੇ ਜਿਹੜਾ ਆ ਉਸ ਕਿਲ੍ਹੇ ਦੇ ਬਾਹਰ ਇਹਨਾਂ ਨੂੰ ਸੁੱਟਿਆ ਗਿਆ ਸੀ। ਥੜਾ ਹੈ ਜਿਹੜਾ ਮਾਤਾ ਗੁਜਰੀ ਜੀ ਦੀ ਯਾਦ ਦੇ ਵਿੱਚ ਜਿਹੜਾ ਬਣਾਇਆ ਗਿਆ। ਇੱਥੇ ਜਿਹੜੇ ਨੇ ਸ਼ੇਰ ਵੀ ਬਣਾਏ ਗਏ ਨੇ ਤਾਂ ਕਿ ਉਹ ਜੰਗਲ ਦਾ ਉਸ ਸਮਾਂ ਦਿਖਾਇਆ ਜਾਵੇ, ਜੰਗਲ ਦਿਖਾਇਆ ਜਾਵੇ। ਸੋ ਇਹ ਥੜਾ ਹੈ ਜਿਹੜਾ ਮਾਤਾ ਗੁਜਰੀ ਜੀ ਦੀ ਯਾਦ ਦੇ ਵਿੱਚ ਇੱਥੇ ਬਣਾਇਆ ਗਿਆ ਹੈ। ਇਸੇ ਤਰੀਕੇ ਨਾਲ ਇੱਕ ਇੱਕ ਕਰਕੇ ਜਿਹੜੇ ਨੇ ਇਹ ਥੜੇ ਨੇ ਉਹ ਬਣੇ ਨੇ। ਅੱਗੇ ਇੱਥੇ ਜਿਹੜਾ ਆ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਵੀ ਥੜਾ ਆ ਤੇ ਫਿਲਹਾਲ ਇੱਥੇ ਜਿਹੜੇ ਨੇ ਸ਼ੇਰ ਵੀ ਜਿਹੜੇ ਇੱਥੇ ਬਣਾਏ ਗਏ ਨੇ। ਉਹ ਦਿਖਾਇਆ ਗਿਆ ਮਾਹੌਲ ਉਸ ਸਮੇਂ ਕਿ ਜੰਗਲ ਦਾ ਜਿਹੜਾ ਮਾਹੌਲ ਸੀਗਾ, ਕਿਵੇਂ ਜਿਹੜਾ ਆ ਉਸ ਸਮੇਂ ਇੱਥੇ ਜੰਗਲੀ ਜਾਨਵਰ ਹੋਣਗੇ, ਖਤਰਨਾਕ ਜਾਨਵਰ ਹੋਣਗੇ। ਹੁਣ ਇਹ ਦੋ ਹੋਰ ਥੜੇ ਨੇ ਜਿਹੜਾ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਯਾਦ ਦੇ ਵਿੱਚ ਜਿਹੜੇ ਇੱਥੇ ਬਣੇ ਹੋਏ ਨੇ ਨਿਸ਼ਾਨੀਆਂ ਦੇ ਰੂਪ। ਇਹ ਕਿਹਾ ਜਾਂਦਾ ਕਿ ਉਸ ਸਮੇਂ ਜਿਹੜਾ ਆ ਜਿੱਥੇ ਜਿੱਥੇ ਜਿਵੇਂ ਦੇਹਾਂ ਸੁੱਟੀਆਂ ਗਈਆਂ, ਉਹਨਾਂ ਨੂੰ ਯਾਦ ਕਰਦਿਆਂ ਹੋਇਆਂ, ਉਸ ਜਗ੍ਹਾ ਨੂੰ ਚੇਤੇ ਕਰਦਿਆਂ ਹੋਇਆਂ ਇੱਥੇ ਜਿਹੜੇ ਨੇ ਇਹ ਤਿੰਨ ਥੜੇ ਬਣਾਏ ਗਏ ਨੇ, ਜਿੱਥੇ ਅੱਜ ਸੰਗਤਾਂ ਜਿਹੜੀਆਂ ਉਹ ਦਰਸ਼ਨ ਕਰਦੀਆਂ ਨੇ। ਥੜੇ ਬਣਾਏ ਗਏ ਸੀ ਉਸ ਸਮੇਂ ਨੂੰ ਚੇਤੇ ਕਰਦਿਆਂ, ਕਿਉਂਕਿ ਜੰਗਲੀ ਇਲਾਕਾ ਸੀ, ਜੰਗਲ ਸੀਗਾ। ਜੰਗਲ ਦੇ ਵਿੱਚ ਜਿਹੜੇ ਉਸ ਸਮੇਂ ਖਤਰਨਾਕ ਜਾਨਵਰ ਸੀ। ਸਰਹੰਦ ਦਾ ਨਵਾਬ ਚਾਹੁੰਦਾ ਸੀ ਕਿ ਜਦ ਜਿਹੜੇ ਸ਼ਹਾਦਤ ਤੋਂ ਬਾਅਦ ਵੀ ਜਿਹੜੇ ਉਹਨਾਂ ਦੇ ਸਰੀਰ ਨੇ ਉਹਨਾਂ ਨੂੰ ਜੰਗਲੀ ਜਾਨਵਰ ਜਿਹੜੇ ਉਹ ਖਾ ਜਾਣ ਤੇ ਉਹ ਬਿਲਕੁਲ ਹੀ ਜਿਹੜਾ ਆ ਉਹ ਕਿਸੇ ਯੋਗ ਨਾ ਰਹਿਣ। ਪਰ ਜਿਵੇਂ ਹੀ ਜੰਗਲ ਸੁੱਟਣ ਤੋਂ ਬਾਅਦ ਇਹ ਕਹਿੰਦੇ ਨੇ ਕਿ ਸ਼ੇਰ ਜਿਹੜੇ ਨੇ ਖੁਦ ਰਾਖੀ ਕਰ ਰਹੇ ਸੀ ਉਸ ਸਮੇਂ ਇਹਨਾਂ ਪਾਵਨ ਜਿਹੜੇ ਸਰੀਰਾਂ ਦੀ। ਤੇ ਉਸ ਤੋਂ ਬਾਅਦ ਜਦ ਸਿੱਖਾਂ ਨੂੰ ਪਤਾ ਲੱਗਦਾ, ਇੱਥੇ ਪਹੁੰਚਦੇ ਆ, ਤਾਂ ਇਹੀ ਜਗ੍ਹਾ ਤੋਂ ਬਵਾਨ ਸਜਾਇਆ ਜਾਂਦਾ ਹੈ। ਬਵਾਨ ਸਜਾਉਣਾ ਹੁੰਦਾ ਜਦ ਕੋਈ ਜਿਹੜਾ ਵੱਡਾ ਬੰਦਾ ਹੈ, ਕੋਈ ਮਹਾਨ ਸ਼ਖਸੀਅਤ ਆ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿੰਦੇ ਨੇ, ਇਸ ਤੋਂ ਜਿਹੜਾ ਹੈ ਉਹ ਫਾਨੀ ਸੰਸਾਰ ਤੋਂ ਜਦ ਜਾਂਦੇ ਨੇ ਤਾਂ ਉਹਨਾਂ ਦੀ ਜਦ ਮ੍ਰਿਤਕ ਦੇਹਾਂ ਨੂੰ ਸੰਸਕਾਰ ਲਈ ਲੈ ਕੇ ਜਾਇਆ ਜਾਂਦਾ ਤਾਂ ਬਵਾਨ ਸਜਾਇਆ ਜਾਂਦਾ ਹੈ। ਇਸ ਕਰਕੇ ਇਸ ਗੁਰਦੁਆਰਾ ਸਾਹਿਬ ਨੂੰ Bibangarh Sahib ਕਿਹਾ ਜਾਂਦਾ ਆ। ਨਿਸ਼ਾਨਦੇਹੀ ਇੱਥੇ ਹੰਸਲਾ ਨਦੀ ਦੀ ਵੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਬਿਲਕੁਲ ਕੰਧ ਦੇ ਨਾਲ ਨਾਲ ਜਿਹੜਾ ਆ ਇੱਥੇ ਕਿਹਾ ਜਾਂਦਾ ਕਿ ਇਸ ਪਾਸੇ ਨੂੰ ਜਿਹੜੀ ਆ ਉਹ ਹੰਸਲਾ ਨਦੀ ਵਹਿੰਦੀ ਸੀ ਤੇ ਉਸ ਨੂੰ ਲੈ ਕੇ ਜਿਹੜਾ ਨਿਸ਼ਾਨਦੇਹੀ ਜਿਹੜੀ ਆ ਇੱਥੇ ਉਹ ਕੀਤੀ ਗਈ ਆ। ਲਿਖਿਆ ਵੀ ਅੱਗੇ ਆ ਉੱਤੇ ਕੰਧ ਦੇ ਉੱਤੇ ਕਿ ਇੱਥੇ ਇਸ ਜਗ੍ਹਾ ਤੇ ਜਿਹੜੀ ਹੰਸਲਾ ਨਦੀ ਆ ਜਿਹੜੀ ਉਹ ਵਹਿਆ ਕਰਦੀ ਸੀਗੀ। ਸੋ ਇਹ ਤਸਵੀਰ ਹੈ ਉਸ ਦੀ ਯਾਦ ਦੇ ਲਈ ਇੱਕ ਜਿਹੜਾ ਆ ਹੰਸਲਾ ਨਦੀ ਦੇ ਲਈ। ਇਹ ਦੇਖੋ ਤੁਸੀਂ, ਸੁੱਕਾ ਇੱਥੇ ਬਿਲਕੁਲ ਸੁੱਕ ਚੁੱਕਿਆ। ਇੱਥੋਂ ਜਿਹੜਾ ਆ ਹੁਣ ਜਦ ਬਰਸਾਤ ਤੇਜ਼ ਹੁੰਦੀ ਆ ਤਦ ਇੱਥੇ ਜਿਹੜਾ ਆ ਕੁਝ ਪਾਣੀ ਜਿਹੜਾ ਆ ਜਾਂਦਾ ਹੈ, ਪਰ ਹੁਣ ਇਹ ਨਦੀ ਪੂਰੀ ਤਰ੍ਹਾਂ ਜਿਹੜੀ ਉਹ ਸੁੱਕ ਚੁੱਕੀ ਆ, ਜਿਸ ਨੂੰ ਕੇਵਲ ਇੱਕ ਯਾਦ ਦੇ ਤੌਰ ਤੇ ਦੇਖੋ ਇੱਥੇ ਇੱਕ ਮੋਗਾ ਰੱਖ ਕੇ, ਇੱਕ ਥੋੜ੍ਹੀ ਜਗ੍ਹਾ ਢੱਕ ਕੇ ਇੱਕ ਯਾਦ ਦੇ ਤੌਰ ਤੇ ਇੱਥੇ ਰੱਖਿਆ ਗਿਆ ਕਿ ਹੰਸਲਾ ਨਦੀ ਜਿਹੜੀ ਆ ਇੱਥੇ ਵਹਿਆ ਕਰਦੀ ਸੀਗੀ। ਸੋ ਦਰਸ਼ਨ ਅੱਜ ਉਸ ਭੋਰਾ ਸਾਹਿਬ ਦੇ ਕਰ ਰਹੇ ਸੀ, ਉਸ ਜਗ੍ਹਾ ਦੇ ਕਰ ਰਹੇ ਸੀਗੇ ਜਿੱਥੇ ਜਿਹੜਾ ਆ ਮ੍ਰਿਤਕ ਦੇਹਾਂ ਨੂੰ ਸਰਹੰਦ ਦੇ ਨਵਾਬ ਵਜ਼ੀਰ ਖਾਨ ਵੱਲੋਂ ਸੁੱਟ ਦਿੱਤਾ ਜਾਂਦਾ ਤਾਂ ਕਿ ਜੰਗਲੀ ਜਾਨਵਰ ਖਾਣ, ਪਰ ਖੁਦ ਉਹੀ ਜੰਗਲੀ ਜਾਨਵਰ ਉੱਥੇ ਰੱਖਿਆ ਕਰਦੇ ਨਜ਼ਰ ਆਉਂਦੇ ਨੇ ਤੇ ਫਿਰ ਗੁਰਸਿੱਖ ਪਹੁੰਚਦੇ ਨੇ, ਗੁਰਸਿੱਖ ਪਹੁੰਚਦੇ ਨੇ ਤੇ ਆਖਿਰਕਾਰ ਇਸੇ ਜਗ੍ਹਾ ਤੋਂ ਬਵਾਨ ਸਜਾ ਕੇ ਉਹਨਾਂ ਨੂੰ ਸੰਸਕਾਰ ਵਾਲੀ ਥਾਂ ਤੇ ਲੈ ਕੇ ਜਾਇਆ ਜਾਂਦਾ ਹੈ, ਜਿੱਥੇ ਹੁਣ ਗੁਰਦੁਆਰਾ ਜੋਤੀ ਸਰੂਪ ਸਾਹਿਬ ਸੁਸ਼ੋਭਿਤ ਹੈ। ਸਾਡਾ ਅਗਲਾ ਪੜਾਅ ਵੀ ਉਹੀ ਹੈ। ਅਗਲਾ ਪੜਾਅ ਤੇ ਇਸ ਸੀਰੀਜ਼ ਦਾ ਦਾਸਤਾਨ ਸ਼ਹਾਦਤ ਦਾ ਆਖਰੀ ਪੜਾਅ ਗੁਰਦੁਆਰਾ ਜੋਤੀ ਸਰੂਪ ਸਾਹਿਬ ਹੈ। ਅੱਜ ਹੁਣ ਅਸੀਂ ਦਰਸ਼ਨ ਕਰ ਰਹੇ ਸੀ ਗੁਰਦੁਆਰਾ Bibangarh Sahib ਦੇ। ਫਿਲਹਾਲ ਇਸ ਪੜਾਅ ਦੇ ਵਿੱਚ ਇੰਨਾ ਹੀ। ਮੈਨੂੰ ਜਸਪ੍ਰੀਤ ਸਿੰਘ ਅਸ਼ਕ ਤੇ ਕੈਮਰਾਮੈਨ ਜੱਗੀ ਨੂੰ ਦਿਓ ਇਜਾਜ਼ਤ। ਧੰਨਵਾਦ।